ਉਸ ਦਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਅਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਥੇਅਰ ਪਲਾਨ ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ कि अकाउंटेबिलिटी ऑफ द ऑफिसर्स विल बी फिक्स्ड अप टू एस लेवल, हर एस हर सब डिविजनल डी एवरी ऑफिसर विल बी रिसपॉन्सिबल इन हिज ओन एरिया अकाउंटेबल इन हिज ओन एरिया सो उन्हें जीडी परफॉर्मेंस हैगी जी परफॉर्मेंस एस एस की जाएगी विद द हेल्प ऑफ प्रोफेनल जे जो पैरामीटर है एज ऑल्सो फीडबैक फ्रॉम द पब्लिक फीडबैक फ्रॉम इंटेलीजेंस विल भी टेकिन उस तो बाद, 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦ ਬਿਗ ਫਿਸ਼ ਦ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀジング ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕਾਜ਼ ਅਸੀਂ ਦੇਖਿਆ ਹੈਗਾ ਕਿ ਅੱਜਕੱਲ ਕਟਆਉਟਸ ਯੂਜ਼ ਹੁੰਦੇ ਆਂ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆਂ ਸੋ ਇੱਕ ਸਟਰੈਟੇਜੀ ਯੂジング ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕੈਰਕਟਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟੇਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹੀਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਦਿਸ ਗੱਲ ਕਹੀ ਹੈ ਕਿ ਲਿਸਟਿੰਗ ਹੋਈ ਹੈ ਛੋਟਿਆਂ ਤੇ ਹੋਈ ਹੈ ਵੱਡਾਂ ਨਗਰਾਂ 'ਚ ਹਾਲ ਤੱਕ ਨਹੀਂ ਪਕੜਿਆ ਗਿਆ ਨਸ਼ਾ ਖਤਮ ਨਹੀਂ ਹੋਤਾ ਇਹ ਰਾਜਪਾਲ ਬਹਿਣੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫਆਈਆ ਨਾ ਦਰਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਐ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈਗੀਆਂ ਫॉर ਮੋਰ ਥੈਨ 10 ইয়ারਸ ਸੋ a very strong and concerted action has been taken against big fish us the district wise us gaya kede kede district ne kinne fir darj kite kinne achievements honade rahe kithe gaps reh gaye te second part de vich every officer every district ssp and commissioner of police and range dig they were asked to present their plan to execute ki 31 may tak keve sari state nu drug free banaya jaauga इस दई इंपॉर्टेंट डसीजनज लै गए कि अकाउंटेबिलिटी ऑफ द ऑफिसर्स विल बी फिक्सड अप टू एस एच ओ लैवल हर एस एच ओ हर सब डिविजनल डी एस पी एवरी ऑफिसर विल बी रिसपॉोंसिबल इन हिज ओन एरिया अकाउंटेबल इन हिज ओन एरिया सो उन्हें जीडी परफॉर्मेंस हैगी जी परफॉर्मेंस वो एस की जाएगी विद द हेल्प ऑफ प्रोफेसनल जो सा पैरा मीटर है एज ऑल्सो ਫੀਡਬੈਕ ਫ্রম ਦਾ ਪਬਲਿਕ ਫੀਡਬੈਕ ਫ্রম ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ ਦਾ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦਾ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰੱਪਟਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚ्युनिटी ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਿਡ ਅਪਰੋਚ ਕਿ ਸਾਰੇ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਥਿਸ ਸਪੈਸ ਪਕੜਦਾ ਨਾ 그러면은 ਹਾਲ ਤੱਕ ਨਹੀਂ ਪਕੜਿਆ ਗਿਆ ਉਸ ਨਾਲ ਨਸਾ ਖਤਮ ਨਹੀਂ ਹੋਦਾ ਇਹ ਰਾਜੇ ਭਾਰ ਕਰਨੇ ਪਦੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵেরি স্ট্রং ਐਂਡ কনসার্টেড অ্যাকশন हैज बीन ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ এভরি অফিসার এভরি ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ আই জি দে ওয়ਰ ਆਸਕ ਟੂ ਪ੍ਰেজেন্ট देयर پلان ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੋਨਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ as also feedback from the public feedback from intelligence will be taken te us to baad 31 to baad ek survey kita jaauga ki kithe jide hege kehde kehde afsar jide hege jinna ne vadiya kaam kita te kinna ne jide jide deficient pae gaye so accordingly appropriate rewards and punishments would be given ek jada focus area samne aaya siga ki enforcement has to be on the big fish the big os os de layi we discussed mechanisms and techniques ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕੈਰਕਟਰ ਆਉਂ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਿਡ ਅਪਰੋਚ ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਔਨ ਥਿਸ ਸਪੀਚ ਕੋਈ ਲਿਸਟ ਨਹੀਂ ਹੈ ਛੋਟਿਆ ਤੇ ਹੋਰੀ ਹੈ ਫਕਦਾ ਅਗਰ ਅਜੇ ਹਾਲ ਤੱਕ ਨਹੀਂ ਪਕੜਿਆ ਗਿਆ ਉਸਨੂੰ ਨਸ਼ਾ ਖਤਮ ਨਹੀਂ ਹੁੰਦਾ ਇਹ ਰਾਜਪਾਲ ਬੈਠਨੇ ਪੜੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆ ਰਾ ਦਰਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਸਟ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਥੇਅਰ ਪਲਾਨ ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ as also feedback from the public feedback from intelligence will be taken te us to baad 31 to baad ek survey kita jaauga ki kithe jide hege kide kide afsar jide hege jinna ne vadiya kaam kita te kinna ne jide jide deficient pae gaye so accordingly appropriate rewards and punishments would be given ek jada focus area samne aaya siga ki enforcement has to be on the big fish the big os os de layi we discussed mechanisms and techniques ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰੈਕਟਡ ਆਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੇ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਔਨ ਥਿਸ ਸਪੀਚ ਪਕੜਿਆ ਨਾ ਅਗਰਾਂਛ ਹਾਲ ਤੱਕ ਨਹੀਂ ਪਕੜਿਆ ਗਿਆ ਉਸਨੂੰ ਨਸ਼ਾ ਖਤਮ ਨਹੀਂ ਹੋਤਾ ਤੇ ਇਹ ਰਾਜੇਪਾਲ ਬੈਨਸੋ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰਾਂ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਭੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜੇਸਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਸਟ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਦੇਅਰ ਪਲਾਨ ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ as also feedback from the public feedback from intelligence will be taken te us to baad 31 to baad ek survey kita jaauga ki kithe jide hege kide kide afsar jide hege jinna ne vadiya kaam kita te kinna ne jide jide deficient pae gaye so accordingly appropriate rewards and punishments would be given ek jada focus area samne aaya siga ki enforcement has to be on the big fish the big os os de layi we discussed mechanisms and techniques ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦਾ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰੈਕਟਡਾਉਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚ्युनिटी ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੇ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਔਨ ਥਿਸ ਸਪੀਚ ਕੋਈ ਲਿਸਟ ਨਹੀਂ ਹੈ ਛੋਟਿਆ ਤੇ ਹੋਰੀ ਹੈ ਪਗੜਾ ਅਗਰਾਂਛੇ ਹਾਲ ਤੱਕ ਨਹੀਂ ਪਗੜਿਆ ਗਿਆ ਉਸਨੂੰ ਨਸ਼ਾ ਖਤਮ ਨਹੀਂ ਹੋਤਾ ਇਹ ਰਾਜੇਪਾਲ ਬੈਨ ਨੇ। ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰਾਂ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ। ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ। ਅ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ। ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਜ਼ ਬੀਨ ਟੇਕਨ ਅਗੇਸਟ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਦੇਅਰ ਪਲਾਨ ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ as also feedback from the public feedback from intelligence will be taken te us to baad 31 to baad ek survey kita jaauga ki kithe jide hege kehde kehde afsar jide hege jinna ne vadiya kaam kita te kinna ne jide jide deficient pae gaye so accordingly appropriate rewards and punishments would be given ek jada focus area samne aaya siga ki enforcement has to be on the big fish the big os os de layi we discussed mechanisms and techniques ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦਾ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰੈਕਟਡਾਉਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚ्युनिटी ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਮਿਹ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਦਿਸ ਗੱਲ ਕਹੀ ਹੈ ਕਿ ਛੋਟਿਆਂ ਤੇ ਹੋਈ ਹੈ ਪਕੜਿਆ ਨਾ ਲਗਾ ਹਾਲ ਤੱਕ ਨਹੀਂ ਪਕੜਿਆ ਗਿਆ ਉਸਨੂੰ ਨਸ਼ਾ ਖਤਮ ਨਹੀਂ ਹੋਤਾ ਇਹ ਰਾਜੇਪਾਲ ਬੈਨ ਨੇ। ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰਾਂ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ। ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ। ਅ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ। ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਸਟ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਦੇਅਰ ਪਲਾਨ ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ as also feedback from the public feedback from intelligence will be taken te us to baad 31 to baad ek survey kita jaauga ki kithe jide hege kide kide afsar jide hege jinna ne vadiya kam kita te kinna ne jide jide deficient pae gaye so accordingly appropriate rewards and punishments would be given ek jada focus area samne aaya siga ki enforcement has to be on the big fish the big os os de layi uh, we discussed mechanisms and techniques ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕੈਰਕਟਰ ਆਉਂ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚ्युनिटी ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਿਡ ਅਪਰੋਚ ਕਿ ਸਾਰੇ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟੇਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹੀਦ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸਚਨਸ ਔਨ ਦਿਸ ਸਪੈਸਿਫਿਕ ਗੱਲ ਪਈ ਹੈ ਕਿ ਕੋਈ ਲਿਸਟ ਨਹੀਂ ਹੋਈ ਹੈ ਛੋਟਿਆਂ ਤੇ ਹੋਈ ਹੈ ਪਕੜਦਾ ਨਾ 그러면은 ਹਾਲ ਤੱਕ ਨਹੀਂ ਪਕੜਿਆ ਗਿਆ ਉਸ ਨੂੰ ਨਸ਼ਾ ਖਤਮ ਨਹੀਂ ਹੋਦਾ ਇਹ ਰਾਜੇ ਭਾਗ ਕਰਨੇ ਪਦੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਅ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵেরি স্ট্রং ਐਂਡ কনসার্টেড অ্যাকশন हैज बीन ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਉਹਨਾਂ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ এভরি অফিসার এভরি ਡਿਸਟ੍ਰਿਕਟ ਐਸ এস পি ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ আই জি দে ওয়ਰ ਆਸਕਡ ਟੂ ਪ੍ਰেজেন্ট देयर پلان ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ as also feedback from the public feedback from intelligence will be taken te us to baad 31 to baad ek survey kita jaauga ki kithe jide hege kide kide afsar jide hege jinna ne vadiya kam kita te kinna ne jide jide deficient pae gaye so accordingly appropriate rewards and punishments would be given ek jada focus area samne aaya siga ki enforcement has to be on the big fish the big os os de layi we discussed mechanisms and techniques ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰਕਟਡਾਊਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚ्युनिटी ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਦੀ ਐਡਿਕਸ਼ਨ ਕਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਮਹੀਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਦਿਸ ਗੱਲ ਕਹੀ ਹੈ ਕਿ ਛੋਟਿਆਂ ਤੇ ਹੋਈ ਹੈ ਪਕੜਿਆ ਨਾ ਅਗਰ ਅਜੇ ਹਾਲ ਤੱਕ ਨਹੀਂ ਪਕੜਿਆ ਗਿਆ ਉਸਨੂੰ ਨਸ਼ਾ ਖਤਮ ਨਹੀਂ ਹੋਤਾ ਤੇ ਇਹ ਰਾਜੇਪਾਲ ਬੈਠਨੇ। ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰਾਂ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ। ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ। ਅ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ। ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ফর ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਸਟ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਦੇਅਰ ਪਲਾਨ ਟੂ ਐਗਜ਼ੀਕਿਊਟ ਕੀ 31 ਮਈ ਤੱਕ ਕਵੇ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ ਅਕਾਉਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸ ਐਚ ਓ ਲੈਵਲ ਹਰ ਐਸ ਐਚ ਓ ਹਰ ਸਬ ਡਿਵੀਜ਼ਨਲ ਡੀ ਐਸ ਪੀ ਏਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਉਂਟੇਬਲ ਇਨ ਹਿਸ ਓਨ ਏਰੀਆ ਸੋ